ਸਾਡੀ ਰੱਬ ਅੱਗੇ ਅਰਦਾਸ ਹੈ, ਜੇ ਕੋਈ ਰੱਬ ਹੈਗਾ ਵੀ ਉਹ ਮਨੂ ਸਿਮਰਤੀ ਲਾਗੂ ਕਰ ਦੇ, ਕਿਉਂਕਿ ਭਾਜੀ ਜੋ ਪੈ ਹਮ ਨਾ ਪਾਪ ਕਰੰਤਾ ਆਹੇ ਅਨੰਤਾ, ਪਤਤ ਪਾਵਨ ਨਾਮ ਕੈਸੇ ਹੁੰਤਾ।
ਹੂੰ ਹੂੰ
ਕਿਉਂਕਿ ਹੁਣ ਤੱਕ ਜਿਹੜਾ ਸਿੱਖਾਂ ਤੇ ਜਾਂ ਵਿਚਾਰਵਾਨ ਬੰਦਿਆਂ ਤੇ ਜਿਹੜਾ ਅਸਰ ਹੋ ਚੁੱਕਾ ਆ, ਉਹਨਾਂ ਨੂੰ ਫੇਰ ਹੀ ਪਤਾ ਲੱਗਣਾ ਆ ਜਦੋਂ ਮਨੂ ਸਿਮਰਤੀ ਲਾਗੂ ਹੋ ਗਈ ਤੇ ਸੱਚ ਤੇ ਝੂਠ ਦਾ ਜਦੋਂ ਫਿਰ ਕੰਪੈਰੀਜ਼ਨ ਹੋਏਗਾ ਤੇ ਉਹ ਫਿਰ ਸਮਝ ਲੱਗ ਜਾਏਗੀ ਵੀ ਇੱਥੇ ਤੇ ਕਿਸੇ ਦਾ ਅਧਿਕਾਰ ਹੀ ਕੋਈ ਨਹੀਂ ਸਿਵਾਏ ਬ੍ਰਾਹਮਣ ਤੋਂ।
ਹੂੰ
ਸੋ ਭਾਜੀ ਅੱਜ ਦਾ ਸ਼ਬਦ ਜਿਹੜਾ ਆ, ਰਾਗ ਭੈਰੋਂ ਮਹੱਲਾ ਤੀਜਾ ਚੌਪਦੇ ਘਰ ਪਹਿਲਾ, ਏਕ ਓੰਕਾਰ ਸਤਿਗੁਰ ਪ੍ਰਸਾਦ।
ਹੂੰ
ਜਾਤ ਕਾ ਗਰਭ ਨਾ ਕਰਿਓ ਕੋਈ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ, ਸੋ ਬ੍ਰਾਹਮਣ ਹੋਈ।
ਬ੍ਰਾਹਮਣ ਹੋਏ,
ਜਾਤ ਕਾ ਗਰਭ ਨਾ ਕਰ ਮੂਰਖ ਗਵਾਰਾ।
ਕਾ ਗਰਭ ਨ ਕਰ ਮੂਰਖ ਗਵਾਰਾ।
ਰਾਜ ਕੰਬੋਜ ਜੀ, ਜਾਤ ਕਾ ਗਰਭ ਨਾ ਕਰ ਮੂਰਖ ਗਵਾਰਾ, ਇਸ ਗਰਭ ਤੇ ਚੱਲੈ ਬਹੁਤ ਵਿਕਾਰਾ। ਰਹਾਓ ਚਾਰੇ ਵਰਨ ਆਖੇ ਸਭ ਕੋਈ, ਬ੍ਰਹਮ ਬਿੰਦ ਤੇ ਸਭ ਉਪਤ ਹੋਈ। ਮਾਟੀ ਏਕ ਸਗਲ ਸੰਸਾਰਾ, ਬਹੁ ਬਿਧ ਭਾਂਡੇ ਘੜੇ ਕੁਮ੍ਹਾਰਾ। ਪੰਚ ਤਤ ਮਿਲ ਦੇਹੀ ਕਾ ਆਕਾਰਾ, ਘਟ ਵੱਧ ਕੋ ਕਰੇ ਵਿਚਾਰਾ। ਕਹਿਤ ਨਾਨਕ ਇਹ ਜੀਉ ਕਰਮ ਬੰਧ ਹੋਈ, ਬਿਨ ਸਤਿਗੁਰ ਭੇਟੇ ਮੁਕਤ ਨਾ ਹੋਈ। ਇਹਦੇ ਵਿੱਚ ਬਿਨ ਸਤਿਗੁਰ ਭੇਟੇ ਮੁਕਤ ਹੋਈ ਚ ਸਾਰੇ ਚੌ ਵਰਨਾਂ ਨੂੰ ਸਾਂਝਾ ਉਪਦੇਸ਼ ਆ। ਜਿਹੜਾ ਜਿਹੜਾ ਕਮਾਵੇਗਾ, ਜਿਹੜਾ ਸੁਣੇਗਾ, ਜਿਹੜਾ ਕਮਾਵੇਗਾ, ਉਹ ਚਾਹੇ ਸ਼ੂਦਰ ਹੋਵੇ, ਚਾਹੇ ਖੱਤਰੀ ਹੋਵੇ, ਚਾਹੇ ਵੈਸ਼ ਹੋਵੇ, ਉਹਨਾਂ ਦਾ ਨਿਸਤਾਰਾ ਹੋਣਾ ਹੀ ਹੋਣਾ ਹੈ। ਇਹ ਸਿਰਫ ਟਾਈਮ ਬਹੁਤ ਹੋ ਗਿਆ, ਮੈਂ ਸਿਰਫ ਇਹਦਾ ਸਾਰੰਸ਼ ਹੀ ਸ਼ਬਦ ਦਾ ਪੇਸ਼ ਕਰ ਰਿਹਾ ਕਿ ਇੱਕ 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 ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਿਰਜਣਹਾਰੇ, ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁਮ੍ਹਾਰੈ। ਇਹ ਸਾਰਿਆਂ ਅੰਦਰ ਇੱਕੋ ਜਿਹੀ ਜੋਤ ਹੈ ਪਰਮੇਸ਼ਰ ਦੀ, ਸਾਰਿਆਂ ਦੇ ਹੱਕ ਇੱਕੋ ਜਿਹੇ ਨੇ। ਹਾਂ, ਕਰਮ ਕਰਕੇ ਕੋਈ ਕੋਈ ਕਰਮ ਕਰ ਰਿਹਾ, ਕੋਈ ਕੋਈ ਕਿਰਤ ਕਰ ਰਿਹਾ ਆ, ਕਿਰਤ ਕਰ ਰਹੇ ਨੇ, ਇਸ ਸੰਸਾਰ ਦੀ ਸੇਵਾ 'ਚ ਲੱਗੇ ਹੋਏ ਨੇ। ਇਹ ਉਹਨਾਂ ਲੋਕਾਂ ਦੀ ਵਡਿਆਈ, ਉਹਨਾਂ ਦੀ ਉਸਤਤ ਜ਼ਿਆਦਾ ਹੋਣੀ ਚਾਹੀਦੀ ਆ, ਜਿਹੜੇ ਜਿਨ੍ਹਾਂ ਨੂੰ ਨੀਚ ਕਰਮ ਕਹਿ ਕੇ ਮੰਨਿਆ ਜਾਂਦਾ ਨਾ ਭਾਜੀ, ਜਿਹੜੇ ਸਫਾਈ ਕਰਦੇ ਨੇ ਜਾਂ ਜਿਹੜੇ ਅੰਨ ਜਲ ਲਿਆ ਕੇ ਦਿੰਦੇ ਨੇ, ਹੋਰ ਕਿੰਨੇ ਉਤਪਾਦਨ ਲਿਆ ਕੇ ਇਹਨਾਂ ਬ੍ਰਾਹਮਣਾਂ ਦੇ ਮੂੰਹ 'ਚ ਪਾਉਂਦੇ ਨੇ, ਉਹਨਾਂ ਦੀ ਪੂਜਾ ਹੋਣੀ ਚਾਹੀਦੀ। ਵੈਸੇ
ਹੂੰ
ਬ੍ਰਾਹਮਣ ਨੂੰ ਦੇਵਤਿਆਂ ਦੀ ਪੂਜਾ ਛੱਡ ਕੇ ਨਾ, ਦੇਵਤਿਆਂ ਨੇ ਕੱਖ ਨਹੀਂ ਦੇਣਾ ਇਹਨਾਂ ਨੂੰ। ਦੇਵਤਿਆਂ ਨੇ ਜੋ ਦੇਵਤਿਆਂ ਬਾਰੇ ਆਪਾਂ ਗੱਲਾਂ ਬਹੁਤ ਕੀਤੀਆਂ ਨੇ, ਕਿਵੇਂ ਦੇ ਵਿਭਚਾਰੀ ਇਨਸਾਨ ਸਨ ਉਹ, ਪਰ ਜਿਹੜੇ ਕਿਰਤੀ ਲੋਕ ਨੇ, ਜਿਨ੍ਹਾਂ ਨੇ ਜੁੱਤੀਆਂ ਗੰਢ ਕੇ ਰਵਿਦਾਸ ਜੀ ਨੇ ਸੇਵਾ ਕੀਤੀ, ਕਬੀਰ ਸਾਹਿਬ ਨੇ ਕੱਪੜਾ ਬੁਣ ਕੇ ਸੇਵਾ ਕੀਤੀ, ਨਾਮਦੇਵ ਜੀ ਨੇ ਕੱਪੜੇ ਰੰਗ ਕੇ ਸੇਵਾ ਕੀਤੀ, ਇਹਨਾਂ ਦੀ ਵਡਿਆਈ ਕਰੋ।
ਬਿਲਕੁਲ
ਅਸੀਂ ਹਿੰਦੁਸਤਾਨ 'ਚ ਵਸਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ, ਸੱਚ ਨੂੰ ਪਹਿਚਾਣੋ ਤੇ ਸੱਚ ਨਾਲ ਜੀਣ ਦਾ ਚੱਜ ਸਿੱਖੋ। ਜੀ ਭਾਜੀ।
ਬਿਲਕੁਲ ਜੀ। ਅੱਜ ਦੇ ਪ੍ਰੋਗਰਾਮ ਦਾ ਨਾਂ ਰੱਖਿਆ ਸੀ ਹਿੰਦੂ ਤੁਰਕ ਦੋਹਾਂ ਨਿਬੇਰਾ।
ਹਾਂ,
ਜੇ ਸਿੱਖ ਬਣਨਾ ਤੇ ਤੁਹਾਨੂੰ ਦੋਹਾਂ ਦਾ ਨਿਬੇੜਾ ਕਰਨਾ ਹੀ ਪੈਣਾ ਆ। ਇੱਕ ਸ਼ਬਦ ਨਹੀਂ, ਹਜ਼ਾਰਾਂ ਸ਼ਬਦ ਆ ਜਿਹੜੇ ਤੁਹਾਨੂੰ ਸਿੱਖਿਆ ਹੀ ਇਹ ਦੇ ਰਹੇ ਆ, ਪਰ ਜਿੰਨਾ ਚਿਰ ਤੁਸੀਂ ਇਹਨਾਂ ਚੋਂ ਇੱਕ ਨਾਲ ਵੀ ਜੁੜੇ ਹੋਏ ਆ, ਤੁਸੀਂ ਸਿੱਖ ਨਹੀਂ ਹੋ ਸਕਦੇ।
ਦੇ ਰਹੇ, ਬਿਲਕੁਲ।
ਕਬੀਰ ਸਾਹਿਬ ਦੇ ਸ਼ਬਦ ਦੇ ਨਾਲ ਖਤਮ ਕਰਦਾ ਵੀ ਅੱਲਾ ਏਕ ਮਸੀਤ ਬਸਤ ਹੈ, ਅਵਰ ਮੁਲਕ ਕਿਸ ਕੇਰਾ, ਹਿੰਦੂ ਮੂਰਤ ਨਾਮ ਨਿਵਾਸੀ ਦੋਵੇਂ ਤੱਤ ਨਾ ਹੇਰਾ।
ਆਹ ਦੋਵੇਂ ਤੱਤ ਨਾ ਹੇਰਾ।
ਕਹਿੰਦੇ ਦੋਨਾਂ 'ਚ ਕਿਸੇ ਨੇ ਨਹੀਂ ਦੇਖਿਆ ਵੀ ਕਿਹੜਾ ਰੱਬ ਆ ਕਿਹੜਾ ਨਹੀਂ। ਕਹਾਣੀਆਂ ਸੁਣਾਈ ਜਾ ਰਹੇ ਆ ਤੁਹਾਨੂੰ। ਇੱਕ ਕਹੀ ਜਾਂਦਾ ਮੂਰਤੀ 'ਚ ਆ, ਇੱਕ ਕਹੀ ਜਾਂਦਾ ਕਾਬੇ 'ਚ ਆ। ਇੱਕ ਕਾਬੇ 'ਚ ਕਹਿੰਦਾ ਵਸਦਾ, ਦੂਜਾ ਕਹਿੰਦਾ ਮੂਰਤੀ 'ਚ ਵਸਦਾ।
ਯਾ
ਕਹਿੰਦੇ ਅੱਲਾ ਰਾਮ ਜੀਵੋ ਤੇਰੇ ਨਾਈ, ਦੋਨੇ ਸ਼ਬਦ ਯੂਜ਼ ਕੀਤੇ ਆ, ਅੱਲਾ ਵੀ ਤੇ ਰਾਮ ਵੀ।
ਹਾਂ,
ਹੇ ਅੱਲਾ ਹੇ ਰਾਮ ਜੀਵੋ ਤੇਰੇ ਨਾਈ, ਤੇਰੇ ਗੁਣਾਂ ਨਾਲ ਮੈਂ ਜੀਨਾ ਆ, ਤੂੰ ਕਰ ਮਿਹਰ ਮਤ ਸਾਈ, ਤੂੰ ਮੇਰੇ ਤੇ ਮਿਹਰ ਕਰ।
ਤੂੰ ਕਰ, ਹਾਂ, ਮਿਹਰ ਮਤ ਸਾਈਂ।
ਦੱਖਣ ਦੇਸ ਹਰੀ ਕਾ ਬਾਸਾ, ਪੱਛਮ ਅੱਲਾ ਮਕਾਨਾ।
ਹਾਂ
ਇੱਕ ਕਹਿੰਦਾ ਦੱਖਣ 'ਚ ਰਹਿੰਦਾ, ਦੂਜਾ ਕਹਿੰਦਾ ਪੱਛਮ 'ਚ ਰਹਿੰਦਾ ਰੱਬ।
ਆਹ
ਕਹਿੰਦੇ ਕਿੱਥੇ ਰਹਿੰਦਾ ਫਿਰ? ਕਹਿੰਦੇ ਦਿਲ ਮੇ ਖੋਜ ਦਿਲੇ ਦਿਲ ਖੋਜੋ, ਇਹੀ ਠੌਰ ਮੁਕਾਮਾ।
ਆਹ ਇਹੀ ਠੌਰ।
ਪਰ ਤੁਸੀਂ ਕਹਿੰਦੇ ਪਖੰਡ ਕਰੀ ਜਾ ਰਹੇ ਆ। ਬ੍ਰਾਹਮਣ ਗਿਆਸ ਕਰੇ ਚੌਬੀਸਾ, ਕਾਜੀ ਮੈਂ ਰਮਜਾਨਾ, ਗਿਆਰਾਂ ਮਾਸ ਪਾਸ ਕਹਿ ਰਾਖੇ, ਏਕੇ ਮਾਹੇ ਨਿਧਾਨਾ।
ਹਾਂ,
ਕਹਿੰਦੇ ਗਿਆਰਾਂ ਮਹੀਨੇ ਪਾਸੇ ਕਰਤੇ, ਇੱਕ ਦੇ ਵਿੱਚ ਹੀ ਕਹਿੰਦੇ ਵੀ ਇਹ 'ਚ ਹੀ ਸਭ ਕੁਝ ਮਿਲ ਜਾਣਾ, ਜਿਹ 'ਚ ਤੂੰ ਆ ਆ ਰੋਜੇ ਰੱਖ ਲਏ ਆ ਤੇ ਜਿਹਦੇ ਵਿੱਚ ਤੂੰ ਵਰਤ ਰੱਖ ਲਏ ਆ।
ਯਾ
ਕਹਾਂ ਉਡੀਸੇ ਮਜਨ ਕੀਆ, ਕਿਆ ਮਸੀਤ ਸਿਰ ਨਾਏ। ਕਹਿੰਦੇ ਜੋ ਮਰਜ਼ੀ ਕਰੀ ਜਾ, ਜਿੰਨੀਆਂ ਮਰਜ਼ੀ, ਭਾਵੇਂ ਜਗਨਨਾਥਪੁਰੀ ਜਾ ਕੇ ਇਸ਼ਨਾਨ ਕਰੀ ਜਾ, ਸਾਡੇ ਤਾਂ ਬਾਬੇ ਤੁਰੇ ਫਿਰਦੇ ਆ ਉੱਥੇ। ਉਡੀਸੇ ਮਜਨ ਕੀ ਆ, ਉਡੀਸਾ ਜਾ ਕੇ ਸਾਡੇ ਵੀ ਜਾਂਦੇ ਆ ਆ ਧੁੰਮਾ ਸਾਹਿਬ ਹੁਣੀ ਉਡੀਸਾ ਜਾ ਕੇ ਕਹਿੰਦੇ ਇੱਥੇ ਇੱਥੇ ਇਸ਼ਨਾਨ ਕਰਨਾ ਹੈ ਜਗਨਨਾਥਪੁਰੀ 'ਚ।
ਯਾ
ਕਿਆ ਮਸੀਤ ਸਿਰ ਨਾਏ, ਕੋਈ ਮਸੀਤ 'ਚ ਜਾ ਕੇ ਸਿਰ ਰਗੜੀ ਜਾਂਦਾ।
ਹਾਂ,
ਦਿਲ ਮੇ ਕਪਟ ਨਵਾਜ ਗੁਜ਼ਾਰੇ, ਕਿਆ ਹਜ ਕਾਬੇ ਜਾਏ, ਏਤੇ ਔਰਤ ਮਰਦਾ ਸਾਜੇ, ਇਹ ਸਭ ਰੂਪ ਤੁਮਾਰੇ।
ਆਹਾ ਹਾ ਹਾ ਹਾ।
ਕਬੀਰ ਪੁੰਗਰਾ ਰਾਮ ਅੱਲਾ ਕਾ, ਸਭ ਗੁਰ ਪੀਰ ਹਮਾਰੇ। ਕਹਿਤ ਕਬੀਰ ਸੁਣੋ ਨਰ ਨਰਵੇ, ਪਰੋ ਏਕ ਕੀ ਸਰਣਾ। ਸਾਰਾ ਕੁਝ ਛੱਡ ਕੇ ਇੱਕ ਦੇ ਨਾਲ ਜੁੜ ਜਾ। ਉਹ ਜਿਹੜੀ ਪਹਿਲਾਂ ਗੱਲ ਕੀਤੀ ਆ ਵੀ ਦਿਲ ਮੇ ਖੋਜ ਖੋ ਦਿਲੇ ਦਿਲ ਖੋਜੋ, ਕੇਵਲ ਨਾਮ ਜਪੋ ਰੇ ਪ੍ਰਾਣੀ, ਤਬ ਹੀ ਨਿਸ਼ਚੈ ਤਰਨਾ। ਗੁਣਾਂ ਨਾਲ ਜੁੜ ਜਾ, ਆਪਣੇ ਅੰਦਰ ਨਾਲ ਜੁੜ ਜਾ, ਇਮਾਨਦਾਰ ਹੋ ਜਾ, ਇਮਾਨਦਾਰ ਹੋ ਜਾ। ਐਂਡ 'ਚ ਇਹੀ ਕਵਾਂਗੇ, ਬਾਣੀ ਆਪ ਪੜ੍ਹੋ, ਆਪ ਸਮਝੋ। ਜਦੋਂ ਤੁਸੀਂ ਬਾਣੀ ਪੜ੍ਹਨ ਲੱਗ ਪਏ ਨਾ, ਤੁਹਾਡੇ ਸਵਾਲ ਮੁੱਕ ਜਾਣੇ ਆ ਰਾਜ ਕੰਬੋਜ ਜੀ, ਜਿਹੜੇ ਤੁਸੀਂ ਇੱਧਰੋਂ ਉੱਧਰੋਂ ਐਵੇਂ ਹਵਾ ਕਰਨ ਵਾਸਤੇ ਨਾ ਵੀ ਮੈਨੂੰ ਬਹੁਤ ਪਤਾ ਆ, ਇੰਡੀਕਾ ਦਾ ਨਾਂ ਲੈ ਦਿੱਤਾ, ਇਹਨਾਂ ਨੇ ਸੁਣਿਆ ਹੋਣਾ ਕਿਤੋਂ ਇੰਡੀਕਾ ਦਾ ਨਾਂ, ਇਹਨਾਂ ਨੇ ਪੜ੍ਹੀ ਨਹੀਂ ਹੋਣੀ, ਮੈਂ ਗਰੰਟੀ ਦਿੰਦਾ, ਕਿਉਂਕਿ ਉਹ ਪੰਜਾਬੀ 'ਚ ਨਹੀਂ ਮਿਲਦੀ, ਨਾ ਹਿੰਦੀ 'ਚ ਮਿਲਦੀ ਹੈ, ਇੰਗਲਿਸ਼ 'ਚ ਹੀ ਮਿਲਦੀ ਹੈ ਕਾਪੀ। ਜੇ ਤੁਹਾਨੂੰ ਚਾਹੀਦੀ ਰਾਜ ਕੰਬੋਜ ਜੀ, ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਨੂੰ ਹੁਣੇ ਭੇਜ ਦੂੰ, ਮੇਰੇ ਫੋਨ 'ਚ ਹੀ ਪਈ ਆ ਇੰਡੀਕਾ। ਮੈਗਾਥੀਨਿਸ ਦੀ ਜਿਹੜੀ ਕਿਤਾਬ ਆ, ਉਹਦੇ ਮਰਨ ਤੋਂ ਕਈ ਸੌ ਸਾਲ ਬਾਅਦ 'ਚ ਲਿਖੀ ਗਈ ਆ, ਸੋ ਅਥੈਂਟਿਕ ਤਾਂ ਨਹੀਂ ਆ, ਪਰ ਉਹ ਕਿਉਂਕਿ ਉੱਥੋਂ ਗ੍ਰੀਸ ਵਾਲੇ ਜਿਹੜੇ ਆ ਉਹਨਾਂ 'ਚ ਜ਼ਿਆਦਾ ਮਿਕਸਅਪ ਨਹੀਂ ਹੈਗਾ। ਸੋ ਜਦੋਂ ਅਸੀਂ ਆਪਣਾ ਇਤਿਹਾਸ ਪੜ੍ਹਨਾ, ਅਸੀਂ ਵੀ ਬਾਹਰਲੇ ਸਰੋਤ ਪੜ੍ਹ ਕੇ ਸੇ ਫਾਰਸੀ ਦੇ ਜਾਂ ਦੂਜੇ ਉਹਨਾਂ ਤੋਂ ਹੀ ਜ਼ਿਆਦਾ ਸਿੱਖਦੇ ਹਾਂ, ਕਿਉਂਕਿ ਸਾਡਿਆਂ ਨੇ ਤਾਂ ਇਮੋਸ਼ਨਲ ਹੋ ਕੇ ਜਾਂ ਜਾਣਬੁੱਝ ਕੇ ਮਿਕਸਅਪ ਕੀਤਾ ਹੋਇਆ ਬਹੁਤ ਕੁਛ। ਸੋ ਹਰੇਕ ਕਿਤਾਬ ਪੜ੍ਹਨੀ ਚਾਹੀਦੀ ਆ, ਪਰ ਕਸਵੱਟੀ ਤੁਹਾਡੇ ਕੋਲ ਗੁਰਬਾਣੀ ਦੀ ਹੋਵੇ, ਨਹੀਂ ਤਾਂ ਤੁਸੀਂ ਕਿਸੇ ਤੇ ਵੀ ਕਾਇਲ ਹੋ ਜਾਓਗੇ ਤੇ ਕਿਸੇ ਨੂੰ ਵੀ ਸੁਣ ਕੇ ਤੁਸੀਂ ਕਹੋਗੇ ਵੀ ਹਾਂ, ਬਹੁਤ ਵਧੀਆ ਆ। ਕੱਲ੍ਹ ਨੂੰ ਮਿਲਾਂਗੇ ਫਿਰ। ਕੱਲ੍ਹ ਦੇ ਪ੍ਰੋਗਰਾਮ 'ਚ ਆਸਾ ਕੀ ਵਾਰ ਤੇ ਨਾਲ ਚਲੰਤ ਮਸਲਿਆਂ ਤੇ ਗੱਲ ਕਰਾਂਗੇ। ਮੈਨੂੰ ਪਤਾ ਬਹੁਤ ਸਾਰੇ ਲੋਕਾਂ ਨੇ ਕੱਲ੍ਹ ਯੂਬਾ ਸਿਟੀ ਜਾਣਾ ਆ, ਸੋ ਉੱਥੇ ਵੀ ਸਾਡਾ ਸਟਾਲ ਲੱਗਾ ਹੋਊਗਾ। ਜਿਹਨਾਂ ਨੂੰ ਕਿਤਾਬਾਂ ਚਾਹੀਦੀਆਂ, ਕੋਈ ਵੀ ਕਿਤਾਬ ਚਾਹੀਦੀ, ਬਹੁਤ ਸਾਰੀਆਂ ਕਿਤਾਬਾਂ ਉੱਥੇ ਹੋਊਗੀਆਂ ਸਾਡੇ ਸਟਾਲ ਤੇ। ਉਹ ਸਟਾਲ ਤੇ ਹਾਜ਼ਰੀ ਜ਼ਰੂਰ ਲਵਾਉਣ ਜਿਹੜੇ ਵੀ ਯੂਬਾ ਸਿਟੀ ਜਾਣ। ਮੇਨ ਰੋਡ ਦੇ ਉੱਪਰ ਹੀ ਸਾਡਾ ਹਮੇਸ਼ਾ ਹੁੰਦਾ, ਉੱਪਰ ਵਰਲਡ ਸਿੱਖ ਫੈਡਰੇਸ਼ਨ ਦਾ ਬੈਨਰ ਲੱਗਾ ਹੋਊਗਾ। ਮੇਰੇ ਕੋਲ ਤਾਂ ਨਹੀਂ ਜਾਇਆ ਜਾਣਾ, ਪਰ ਸੁਖਦੇਵ ਭਾਜੀ ਉੱਥੇ ਹੋਊਗੇ ਕੱਲ੍ਹ ਨੂੰ ਤੇ ਬਾਕੀ ਸਾਡੀ ਸਾਰੀ ਟੀਮ ਉੱਥੇ ਹੋਊਗੀ।